ਦੇਖੋ, ਗੌਰ ਕਰੋ, ਜਦ ਮੈਂ ਬਚਪਨ ਵਿੱਚ ਸੀਗਾ, ਮੈਂ ਆਪਣੇ ਪਿਤਾ ਨੂੰ ਦਿੱਲੀ ਤੋਰਿਆ ਔਰ ਤਿੰਨ ਸਿੱਖ ਵੀ ਸ਼ਹਾਦਤਾਂ ਪਾ ਗਏ ਐ। ਹੁਣ ਮੈਂ ਆਪਾ ਆਪਾ ਵਾਰੂੰਗਾ, ਆਪਣੇ ਚਾਰ ਸਾਹਿਬਜ਼ਾਦੇ ਆ, ਮੇਰੀ ਮਾਂ ਬੈਠੀ ਐ, ਆ ਸਾਰਾ ਹੀ ਮੈਂ ਸਰਵੰਸ ਆ ਇਸ ਪੰਥ ਦੇ ਲੇਖੇ ਲਾਉਂਗਾ, ਤੁਸੀਂ ਮੈਨੂੰ ਖੰਡੇ ਬਾਟੇ ਦੀ ਪਹੁਲ ਛਕਾਓ। ਜਦੋਂ ਗੁਰੂ ਸਾਹਿਬ ਨੇ ਆਏ ਕਿਹਾ ਤੇ ਪੰਜਾਂ ਪਿਆਰਿਆਂ ਨੇ ਗੁਰੂ ਸਾਹਿਬ ਨੂੰ, ਗੋਬਿੰਦ ਰਾਏ ਜੀਆਂ ਨੂੰ, ਗੁਰੂ ਜੀਆਂ ਨੂੰ ਖੰਡੇ ਬਾਟੇ ਦੀ ਦਾਤ ਛਕਾਈ ਹੈ ਤੇ ਮਹਾਰਾਜ ਉਸ ਦਿਨ ਤੋਂ ਗੁਰੂ ਗੋਬਿੰਦ ਸਿੰਘ ਬਣ ਗਏ। ਪੰਜਾਂ ਪਿਆਰਿਆਂ ਨੂੰ ਆਪਣਾ ਰੂਪ ਬਣਾਉਂਦੇ ਆ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਸਾਹਿਬ ਜਿਵੇਂ ਬਖਸ਼ਿਸ਼ ਕਰਦੇ, ਢਾਡੀ ਜੱਥਾ ਇਉਂ ਬਿਆਨ ਕਰਦਾ।
ਹੋ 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 ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੋ ਫਿਰਦਾ ਸੀ ਜੋ ਸਰਾ ਦਾ ਸਿਰ ਕੀਤੀ ਉੱਚਾ, ਸੀਗਾ ਬੁਜ਼ਦਿਲ ਹੋ ਰਿਆ ਜਦ ਹਿੰਦ ਸਮੁੱਚਾ।
ਮਾ ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੋ ਫਿਰਦਾ ਸੀ ਜੋ ਸਰਾ ਦਾ ਸਿਰ ਕੀਤੀ ਉੱਚਾ, ਸੀਗਾ ਬੁਜ਼ਦਿਲ ਹੋ ਰਿਆ ਜਦ ਹਿੰਦ ਸਮੁੱਚਾ।
ਮਾ ਪ੍ਰਗਟ ਮਰਦ ਅਗੰਮੜਾ ਵਰਿਆਮ ਅਕੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਅੰਮ੍ਰਿਤ ਦਾ ਮਹਾਦਾਨ ਸੀ ਪੰਜਾਂ ਨੂੰ ਕੀਤਾ, ਫਿਰ ਆਪਣੇ ਸਿੱਖ ਜੇਠਿਆਂ ਤੋਂ ਆਪੇ ਪੀਤਾ।
ਪੰਥ ਸਾਜਿਆ ਖਾਲਸਾ ਇੱਕ ਨਵਾਂ ਨਵੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੋ ਆਪ ਨੇ ਆਉ ਕੇ ਟੇਕਿਆ ਬਈ, ਆਪ ਨੇ ਆਉ ਕੇ ਟੇਕਿਆ, ਆਪ ਨੇ ਆਉ ਕੇ ਟੇਕਿਆ ਪਿਆਰਿਆਂ ਨੂੰ ਮੱਥਾ, ਕਿਹਾ ਗੁਰੂ ਦਾ ਰੂਪ ਹੈ ਪੰਜਾਂ ਦਾ ਜੱਥਾ।
ਲੈ ਇਹਨਾਂ ਤੋਂ ਦੀਕਸ਼ਾ ਕਰੋ ਜਨਮ ਸੁਹੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੋ ਅੰਮ੍ਰਿਤ ਪੀ ਕੇ ਭੱਜ ਤੁਰੇ ਸਿਵਿਆਂ ਚੋਂ ਮੁਰਦੇ, ਬੱਕਰੀਆਂ ਵਿੱਚ ਪਾ ਦਿੱਤੇ ਸ਼ੇਰਾਂ ਦੇ ਗੁਰਦੇ।
ਹੋ ਪੈ ਗਿਆ ਗਲ ਬਘਿਆੜ ਦੇ ਆਕੜ ਕੇ ਛੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੋ ਵਿੱਚ ਪਹਾੜਾਂ ਗੂੰਜਿਆ, ਹਾਂ ਵਿੱਚ ਪਹਾੜਾਂ ਖੜਕਿਆ,
ਵਾਹ ਜੀ ਵਾਹ।
ਵਿੱਚ ਪਹਾੜਾਂ ਗੂੰਜਿਆ ਰਣਜੀਤ ਨਗਾਰਾ, ਕੰਬੇ ਵਾਈ ਤਾਰੀਏ ਸੁਣ ਕੇ ਜੈਕਾਰਾ।
ਹੋ ਜਾਗਿਆ ਜਦੋਂ ਪੰਜਾਬ ਦਾ ਗੱਭਰੂ ਅਲਬੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੋ ਚੱਲ ਕੇ ਆ ਗਿਆ ਧਰਤ ਤੇ ਸੁਰਗਾਂ ਦਾ ਵਾਰਸਾ, ਸੋ ਉਸ ਪੁਰਸ਼ ਬ੍ਰਹਮ ਦੀ ਕਰ ਦਿੰਦੀ ਪਾਰਸਾ।
ਹੋ ਨਾ ਸੀ ਰਹੀ ਮਨੁੱਖ ਦੀ ਜਦ ਕੀਮਤ ਤੇ ਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹੋ
ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸੁਪਰੀਮ ਕੋਰਟ ਸਾਜੀ ਪੰਜ ਪਿਆਰੇ। ਇਹਨਾਂ ਕੁਛ ਕਹਿੰਦੇ ਖਿਮਾ ਦੇ ਜਾਚਕ ਹੈ। ਗੁਰੂ ਸਾਹਿਬ ਦੇ ਇਤਿਹਾਸ ਬੜੇ ਉੱਚੇ ਤੇ ਸੁੱਚੇ, ਬੋਲਦਿਆਂ ਤੋਂ ਗਲਤੀਆਂ ਹੋਈ ਜਾਂਦੀਆਂ। ਗੁਰੂ ਸਾਹਿਬ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਅਣਜਾਣ ਵਿੱਚ ਸਮਝ ਕੇ ਖਿਮਾ ਕਰੋ। ਗੁਰੂ ਸਾਹਿਬ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਹੁਣ ਛੇ ਪੌੜੀਆਂ ਆਨੰਦ ਸਾਹਿਬ ਜਾਪ ਹੋਊਗਾ, ਫਿਰ ਗੁਰੂ ਸਾਹਿਬ ਦੇ ਚਰਨਾਂ 'ਚ ਸਾਰੇ ਪਰਿਵਾਰਾਂ ਚੜ੍ਹਦੀ ਕਲਾ ਦੀ ਅਰਦਾਸ ਹੋਣੀ ਹੈ। ਇਸੇ ਤਰ੍ਹਾਂ ਸਜੇ ਰਹੋ। ਜੋ ਸਾਨੂੰ ਸਮਾਂ ਬਖਸ਼ਿਸ਼ ਕੀਤਾ ਸੀ ਉਹ ਸਮੇਂ ਦੀ ਸਮਾਪਤੀ ਹੈ। ਇਹਨਾਂ ਕੁਛ ਕਹਿੰਦੇ ਖਿਮਾ ਦੇ ਜਾਚਕ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਾਇਆ ਮੇਰੀ ਮਾਏ,
ਸਤਿਗੁਰੂ ਮੈਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਸਤਿਗੁਰ ਤਾਂ ਪਾਇਆ ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ,
ਸ਼ਬਦੋ ਤਾ ਗਾਵੋ ਹਰੀ ਕੇਰਾ
ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ,
ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ
ਤੂੰ ਸਦਾ ਰਹੋ ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ,
ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ।